ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਆਜੋ ਬਾਈ, ਅੱਜ ਆਪਾਂ ਖਨੋਰੀ ਵਾਡਰ ਤੇ ਪਹੁੰਚੇ ਹੋਏ ਸੀ, ਅੱਜ ਤੁਹਾਨੂੰ ਦਿਖਾ ਕੇ ਲਿਆਉਣੇ ਆਗੇ। ਵੀ ਦੇਖੋ ਬਾਪੂ ਹੋਰੇ ਫਿਰਦੇ ਆਗੇ ਇੱਥੇ, ਤੇ ਉਹ ਦੇਖੋ ਸਾਹਮਣੇ ਬਾਰਡਰ ਬਣਾਇਆ ਹੋਇਆ ਇਹਨਾਂ ਦਾ ਆਪ ਦਾ ਹੀ।
ਆਰੀ ਆਰੀ ਨੇ ਤਾਂ ਖਾਸੇ ਨੇ ਇਹ।
ਸਾਹਮਣੇ ਮੋਰਚਾ ਬਣਾਇਆ ਹੋਇਆ। ਉਹ ਦੇਖੋ ਜੀ, ਇੰਨੀ ਫੌਜ ਹਰ ਵਕਤ ਲਾਈ ਰਹਿੰਦੇ ਇੱਥੇ। ਇਹ ਆਪਣੇ ਇੱਧਰ ਖੜੇ ਹੈਗੇ, ਉਹ ਭਰਾ ਲੱਖੇ ਸਿਧਾਣੇ ਦਾ ਹੁੰਦਾ ਜਿਹੜਾ, ਉਹ ਜਾਂਦਾ ਕੱਲਾ ਹੀ। ਬਾਈ ਮਿਲ ਕੇ ਆਉਂਦਾ ਉਹਨਾਂ ਨੂੰ ਹੈ। ਇੱਥੇ ਹੀ ਹੁੰਦੇ ਬਾਈ ਸਾਰੇ ਚੜੱਪ। ਸ਼ੁਭਕਰਨ ਦੀ ਮੌਤ ਵੀ ਬਾਈ ਆਹੀ ਬਾਰਡਰ ਤੇ ਹੋਈ ਸੀਗੀ।
ਫੋਟੋ ਫੋਟੋ ਖਿੱਚ ਲਓ ਬਾਰਡਰ ਤੇ ਯਾਰ, ਬਰਫੀ ਫੋਟੋ ਖਿੱਚੀਏ ਇੱਥੇ, ਬਰਫ ਦੀ ਖਿੱਚੋ ਬਾਈ, ਪਤਾ ਤਾਂ ਲੱਗ ਜੇ।
ਉਹ ਸਾਹਮਣੇ ਰੱਖਣੀ, ਉਹ ਉੱਥੇ ਸਾਹਮਣੇ ਉੱਧਰਲੀ ਸਾਈਡ ਗੋਲੀਆਂ ਹੋਈਆਂ ਸੀ ਉੱਧਰ, ਉਦੋਂ ਉੱਧਰਲੀ ਸਾਈਡ ਉਹਦੀ ਮੌਤ ਹੋਈ ਸੀ ਬਾਈ। ਤੇ ਆ ਸਾਹਮਣੇ ਬਾਰਡਰ ਲੱਗਿਆ ਹੋਇਆ, ਉਹ ਆਪਣੇ ਭਰਾ
ਪਿੱਠ ਤੇ ਨਾ ਮਾਰਿਓ ਕਹਿੰਦੇ, ਮੂਹਰੇ ਮਾਰਿਓ ਜੇ ਮਾਰੋ।
ਫੋਟੋਆਂ ਕਰਾਈ ਜਾਂਦੇ ਹੈਗੇ। ਇੰਨਾ ਇਕੱਠ ਹਰ ਵਕਤ ਰਹਿੰਦਾ ਇੱਥੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਖਨੌਰੀ ਬਾਰਡਰ ਦੀਆਂ ਬਹੁਤ ਵੀਡੀਓ ਆਉਣਗੀਆਂ ਬਈ, ਆਪਣਾ ਚੈਨਲ ਫੋਲੋ ਕਰ ਲਓ। ਧੰਨਵਾਦ।